ਆਪਣੇ ਸਾਥੀ ਨੂੰ ਐਚ ਆਈ ਵੀ ਪੋਜ਼ੀਟਿਵ ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ ਐਚ ਆਈ ਵੀ ਏਡਜ਼ ਐਕਟ ਦੋ ਹਜ਼ਾਰ ਸਤਾਰਾਂ ਅਧੀਨ ਵਿਸ਼ੇਸ਼ ਨਿਯਮ ਬਣਾ ਕੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ ਤੀਹ ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
ਉਹਦੇ ਕਈ ਕਾਰਨ ਹੈ ਜੀ। ਇੱਕ ਤਾਂ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਆਤਿਸ਼ੀ ਜੀ ਤੇ ਦੋਸ਼ ਲਾਇਆ ਗਿਆ ਉਹ ਬੇਬੁਨਿਆਦ ਹੈ ਔਰ ਮਨ ਘਾੜਤ ਕਹਾਣੀ ਬਣਾ ਕੇ ਲਾਇਆ ਗਿਆ। ਉਹਦੇ ਵਿਰੋਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਪਹੁੰਚੇ ਹੈ ਤੇ ਉਹਨਾਂ ਨੇ ਵਿਰੋਧ ਕੀਤਾ।
ਕੀ ਕਾਰਨ ਕੀ ਸੀਗਾ? ਕਿਉਂਕਿ ਇੱਕ ਪਾਸੇ ਦੂਜੇ ਪਾਸੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਵੀ ਦਿਨੋਂ ਦਿਨ ਭਖਦਾ ਜਾ ਰਿਹਾ ਹੈਗਾ।
ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਤਾਂ ਪਹਿਲਾਂ ਹੀ ਚੱਲ ਰਿਹਾ ਹੈ, ਉਹਦਾ ਵੀ ਕਾਰਨ ਹੈ। ਅਸੀਂ ਮੰਗ ਕਰਦੇ ਆਏ ਹਾਂ ਕਿ ਸਾਡੀ ਮੰਗ ਹੈ ਕਿ ਸਿੱਖ ਕੌਮ ਨੂੰ ਬਚਾਉਣ ਲਈ ਉਹ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਭੇਤ ਖੁੱਲ੍ਹਣਾ ਉਹ ਜ਼ਰੂਰੀ ਹੈ, ਕਿਉਂਕਿ ਜਿਹੜੀ ਲੜਾਈ ਹੈ ਗੁਰੂ ਸਾਹਿਬ ਦੇ ਅੰਗਾਂ ਦੀ ਲੜਾਈ ਜਿੱਥੇ ਵੀ ਹੋਈ ਹੈ, ਪਰ ਜਿਹੜੀ ਸ਼੍ਰੋਮਣੀ ਕਮੇਟੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦਾ ਦੱਸਣਾ ਬਣਦਾ ਹੈ ਕਿ ਉਹ ਸਰੂਪ ਕਿਵੇਂ ਗਾਇਬ ਹੋਏ ਤੇ ਕਿਉਂ ਗਾਇਬ ਹੋਏ। ਇਹ ਕੋਈ ਨਿੱਕੀ ਜਿਹੀ ਗੱਲ ਤਾਂ ਨਹੀਂ, ਸਰੂਪਾਂ ਦਾ ਗਾਇਬ ਹੋਣਾ ਬਹੁਤ ਵੱਡੀ ਗੱਲ ਹੈ ਔਰ ਅਸੀਂ ਇਹਦਾ ਜਿਹੜਾ ਜਵਾਬ ਲੈ ਕੇ ਰਵਾਂਗੇ।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਘਿਰਾਓ ਕੀਤਾ ਹੈਗਾ, ਘਰ ਦਾ ਘਿਰਾਓ ਹੈ, ਕੀ ਕਾਰਨ ਕੀ ਹੈਗੇ?
ਉਹਦੇ ਕਈ ਕਾਰਨ ਹੈ ਜੀ। ਇੱਕ ਤਾਂ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਆਤਿਸ਼ੀ ਜੀ ਤੇ ਦੋਸ਼ ਲਾਇਆ ਗਿਆ ਉਹ ਬੇਬੁਨਿਆਦ ਹੈ ਔਰ ਮਨ ਘਾੜਤ ਕਹਾਣੀ ਬਣਾ ਕੇ ਲਾਇਆ ਗਿਆ। ਉਹਦੇ ਵਿਰੋਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਪਹੁੰਚੇ ਹੈ ਤੇ ਉਹਨਾਂ ਨੇ ਵਿਰੋਧ ਕੀਤਾ।
ਕੀ ਕਾਰਨ ਕੀ ਸੀਗਾ? ਕਿਉਂਕਿ ਇੱਕ ਪਾਸੇ ਦੂਜੇ ਪਾਸੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਵੀ ਦਿਨੋਂ ਦਿਨ ਭਖਦਾ ਜਾ ਰਿਹਾ ਹੈਗਾ।
ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਤਾਂ ਪਹਿਲਾਂ ਹੀ ਚੱਲ ਰਿਹਾ ਹੈ, ਉਹਦਾ ਵੀ ਕਾਰਨ ਹੈ। ਅਸੀਂ ਮੰਗ ਕਰਦੇ ਆਏ ਹਾਂ ਕਿ ਸਾਡੀ ਮੰਗ ਹੈ ਕਿ ਸਿੱਖ ਕੌਮ ਨੂੰ ਬਚਾਉਣ ਲਈ ਉਹ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਭੇਤ ਖੁੱਲ੍ਹਣਾ ਉਹ ਜ਼ਰੂਰੀ ਹੈ, ਕਿਉਂਕਿ ਜਿਹੜੀ ਲੜਾਈ ਹੈ ਗੁਰੂ ਸਾਹਿਬ ਦੇ ਅੰਗਾਂ ਦੀ ਲੜਾਈ ਜਿੱਥੇ ਵੀ ਹੋਈ ਹੈ, ਪਰ ਜਿਹੜੀ ਸ਼੍ਰੋਮਣੀ ਕਮੇਟੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦਾ ਦੱਸਣਾ ਬਣਦਾ ਹੈ ਕਿ ਉਹ ਸਰੂਪ ਕਿਵੇਂ ਗਾਇਬ ਹੋਏ ਤੇ ਕਿਉਂ ਗਾਇਬ ਹੋਏ। ਇਹ ਕੋਈ ਨਿੱਕੀ ਜਿਹੀ ਗੱਲ ਤਾਂ ਨਹੀਂ, ਸਰੂਪਾਂ ਦਾ ਗਾਇਬ ਹੋਣਾ ਬਹੁਤ ਵੱਡੀ ਗੱਲ ਹੈ ਔਰ ਅਸੀਂ ਇਹਦਾ ਜਿਹੜਾ ਜਵਾਬ ਲੈ ਕੇ ਰਵਾਂਗੇ।
ਤੁਸੀਂ ਸਾਬਕਾ ਮੁੱਖ ਮੰਤਰੀ ਦੀ ਵੀਡੀਓ ਜੋ ਕਹਿੰਦੇ ਤੋੜ ਮੋੜ ਕੇ ਪੇਸ਼ ਕੀਤੀ ਹੈਗੀ, ਕੀ ਇਹਦੇ ਪਿੱਛੇ ਪਿਛੋਕੜ ਕੀ ਹੈਗਾ, ਕੀ ਕਾਰਨ ਕੀ ਹੈ, ਕਿਉਂ ਗੁਰੂਆਂ ਦਾ ਅਪਮਾਨ ਕੀਤਾ ਜਾ ਰਿਹਾ ਹੈਗਾ, ਕੀ ਸਾਜ਼ਿਸ਼ ਕੀ ਹੋ ਸਕਦੀ?
ਉਹ ਸਰੂਪਾਂ ਦੀ ਜਿਹੜੀ ਬੇਅਦਬੀ ਦੀ ਗੱਲ ਨੂੰ ਦਬਾਉਣ ਦੇ ਖਾਤਰ ਹੋਰ ਨਵੇਂ ਮੁੱਦੇ ਖੜੇ ਕੀਤੇ ਜਾ ਰਹੇ ਕਿ ਲੋਕ ਹੋਰ ਪਾਸੇ ਗੁੰਮਰਾਹ ਹੋ ਕੇ ਲੋਕ ਚੱਲ ਪੈਣ। ਪਰ ਲੋਕਾਂ ਲਈ ਕੋਈ ਵੀਡੀਓ ਪੇਸ਼ ਕਰ ਲੈਣ, ਕੋਈ ਗੱਲ ਪੇਸ਼ ਕਰ ਲੈਣ, ਸਰੂਪ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਲੋਕਾਂ ਲਈ ਅਹਿਮ ਹੈ, ਉਦੋਂ ਵੱਡੀ ਕੋਈ ਗੱਲ ਨਹੀਂ। ਤੇ ਉਹਨਾਂ
ਇਹ ਜਿਹੜਾ ਬਾਦਲ ਪਿੰਡ ਧਰਨਾ ਲਾ ਰਹੇ ਹੋ ਜੀ, ਕੀ ਮਾਮਲਾ ਕੀ ਹੈ?
ਦੇਖੋ ਜੀ, ਆਪਾਂ ਸਾਰੇ ਜਾਣਦੇ ਕਿ ਪਿਛਲੇ ਦਿਨੀ ਇੱਕ ਸਾਡੇ ਬਹੁਤ ਹੀ ਮਾਣਯੋਗ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਔਰ ਵਿਰੋਧੀ ਧਿਰ ਦੇ ਨੇਤਾ ਆਤਿਸ਼ੀ ਜੀ, ਜਿਨ੍ਹਾਂ ਦੀ ਇੱਕ ਵੀਡੀਓ ਨੂੰ ਤੋੜ ਮਰੋੜ ਕੇ ਐਡਿਟ ਕਰਕੇ ਆਪਣੇ ਸੋਸ਼ਲ ਮੀਡੀਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਵਾਇਰਲ ਕੀਤੀ, ਜਿਹਦੇ ਨਾਲ ਸਾਡੇ ਗੁਰੂਆਂ ਦਾ ਅਪਮਾਨ ਹੋਇਆ ਔਰ ਸਾਡੇ ਪੰਜਾਬ ਦੇ ਲੋਕ ਔਰ ਪੰਜਾਬੀ ਔਰ ਸਿੱਖ ਕੌਮ ਇਹ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ ਕਿ ਸਾਡੇ ਗੁਰੂਆਂ ਦਾ ਕੋਈ ਅਪਮਾਨ ਕਰੇ। ਸੋ ਉਹ ਅਸੀਂ ਅੱਜ ਉਸ ਦੇ ਵਿਰੋਧ ਦੇ ਵਿੱਚ ਅੱਜ ਬਾਦਲ ਪਿੰਡ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਘਰ ਪਹੁੰਚੇ ਸੀਗੇ, ਇਹ ਜਾਣਨ ਲਈ ਕਿ ਇਹ ਕਿੱਥੋਂ ਵੀਡੀਓ ਆਈ ਹੈ, ਕਿਉਂ ਐਡਿਟ ਕਰੀ ਹੈ ਔਰ ਕਿਉਂ ਵਾਇਰਲ ਕਰੀ ਹੈ। ਪਰ ਦੁੱਖ ਵਾਲੀ ਗੱਲ ਹੈ ਕਿ ਸਾਨੂੰ ਡੇਢ ਦੋ ਘੰਟੇ ਹੋ ਗਏ ਗੇਟ ਦੇ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਰੋਸ ਜ਼ਾਹਿਰ ਕਰ ਰਹੇ ਹਾਂ, ਪਰ ਹਜੇ ਤੱਕ ਕੋਈ ਵੀ ਨੁਮਾਇੰਦਾ ਬਾਹਰ ਆ ਕੇ ਸਾਨੂੰ ਨਹੀਂ ਮਿਲਿਆਗਾ। ਪਰ ਇਸ ਗੱਲ ਦਾ ਸਾਨੂੰ ਬਹੁਤ ਦੁੱਖ ਹੈ ਔਰ ਪੰਜਾਬ ਦੇ ਸਾਡੇ ਲੋਕ, ਪੰਜਾਬੀ ਸਿੱਖ ਕੌਮ ਕਦੇ ਵੀ ਇਹ ਬਰਦਾਸ਼ਤ ਨਹੀਂ ਕਰੂਗੀ ਕਿ ਇਸ ਤਰ੍ਹਾਂ ਦੀਆਂ ਫੇਕ ਵੀਡੀਓ ਵਾਇਰਲ ਕਰਕੇ ਸਾਡੇ ਸਿੱਖਾਂ ਦਾ, ਗੁਰੂਆਂ ਦਾ ਅਪਮਾਨ ਕੀਤਾ ਜਾਵੇ। ਇੱਕ ਕੁਰਸੀ ਦੀ ਲਾਲਸਾ ਦੀ ਖਾਤਰ ਸਾਡੇ ਸਾਰੀ ਸਿੱਖ ਕੌਮ ਨੂੰ ਭੁੱਲ ਗਏ, ਸਾਡੇ ਗੁਰੂਆਂ ਦੇ ਸਤਿਕਾਰ ਨੂੰ ਭੁੱਲ ਗਏ, ਪਰ ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਇਸ ਤੋਂ ਅਗਲੀ ਤੁਹਾਡੀ ਕੀ ਰਣਨੀਤੀ ਹੈ ਜੀ?
ਦੇਖੋ ਜੀ, ਅਸੀਂ ਇਹ ਪ੍ਰੋਟੈਸਟ ਨੂੰ